ਟੋਡੀ ਮਹੱਲਾ ਪੰਜਵਾ ਘਰ ਦੂਜਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਧਾਇਓ ਰੇ ਮਨ ਦਹ ਦਿਸ ਧਾਇਓ।
ਗਰੀਬ ਨਵਾਜ਼ ਸਾਹਿਬ ਜੀ ਦੂਜੇ ਘਰ ਸੁਰਤਾਲ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਪੰਜਵੇਂ ਪਾਤਸ਼ਾਹ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਇਹ ਮਨ ਜਿਹੜਾ ਪਦਾਰਥਾਂ 'ਚ ਦੌੜਦਾ ਫਿਰਦਾ, ਉਹਨੂੰ ਸਿੱਖਿਆ ਦਿੰਦੇ ਹੋਏ ਕਹਿੰਦੇ ਹਨ,
ਧਾਇਓ ਰੇ ਮਨ ਦਹ ਦਿਸ ਧਾਇਓ।
ਹੇ ਭਾਈ ਧਾਇਓ ਰੇ, ਜਿਹੜੇ ਪਦਾਰਥ ਢਾਹ ਜਾਣ ਵਾਲੇ ਹਨ, ਚਲੇ ਜਾਣ ਵਾਲੇ ਹਨ, ਉਹਨਾਂ ਪਦਾਰਥਾਂ ਦੇ ਪਿੱਛੇ ਮਨ ਦਸੇ ਇੰਦਰੀਆਂ ਦੇ ਵਿਸ਼ਿਆਂ ਦਾ ਰੂਪੀ ਅੱਗ ਦਾ ਸਾੜਿਆ ਹੋਇਆ ਦਸੋ ਦਿਸ਼ਾ ਦੇ ਪਦਾਰਥਾਂ ਵਾਸਤੇ ਹਲਕਾਰੇ ਦੀ ਨਿਆਈ ਧਾਉਂਦਾ ਫਿਰਿਆ ਹੈ।
ਮਾਇਆ ਮਗਨ ਸੁਆਦ ਲੋਭ ਮੋਹਿਓ।
ਮਾਇਆ ਵਿੱਚ ਇਹੋ ਜਿਹਾ ਮਸਤ ਹੋਇਆ ਹੋਇਆ ਹੈ, ਵਿਸ਼ੇ ਭੋਗਣ ਦੇ ਸਵਾਦ ਵਿੱਚ, ਜੋੜਨ ਦੇ ਲੋਭ ਵਿੱਚ ਮੋਹਿਆ ਗਿਆ ਹੈ।
ਤਿਨ ਪ੍ਰਭ ਆਪ ਭੁਲਾਇਓ।
ਇਹ ਜਾਣ ਲੋ ਕਿ ਉਸ ਵਾਹਿਗੁਰੂ ਨੇ ਇਹ ਜਿਹੇ ਔਗਣਾਂ ਵਾਲਾ ਜਾਣ ਕੇ ਆਪਣੀ ਵੱਲੋਂ ਭੁਲਾ ਦਿੱਤਾ ਹੈ।
ਰਹਾਉ। ਹਰ ਕਥਾ ਹਰ ਜਸ ਸਾਧ ਸੰਗਤ ਸਿਓ।
ਵੇਖੋ, ਨਾ ਤਾਂ ਪਰਮੇਸ਼ਰ ਦੀ ਕਥਾ ਕਦੇ ਸੁਣਦਾ ਹੈ, ਨਾ ਹਰੀ ਦਾ ਜਸ Kirtan ਕਦੇ ਕਰਦਾ ਹੈ, ਨਾ ਸਰੀਰ ਕਰਕੇ ਸਾਧ ਸੰਗਤ ਦੀ ਸੇਵਾ ਕਰਦਾ ਹੈ।
ਇਕ ਮੋਹਤ ਨਾ ਇਹੋ ਮਨ ਲਾਇਓ।
ਮੋਹਿਤ ਅੱਧੀ ਘੜੀ ਵੀ ਇਸੇ ਪਾਸੇ ਮਨ ਨਹੀਂ ਲਾਇਆ ਇਹ ਜੀਵ ਨੇ, ਨਾ ਕਥਾ ਪਰਮੇਸ਼ਰ ਸੰਬੰਧੀ ਸਰੂਪ ਲੱਖਣਾਂ ਵਾਲੀ, ਤਟਸਥੀ ਲੱਖਣਾਂ ਵਾਲੀ, ਨਾ ਹਰੀ ਦਾ Kirtan, ਨਾ ਸਾਧ ਸੰਗਤ ਦੇ ਵਿੱਚ ਇੱਕ ਅੱਧੀ ਘੜੀ ਵੀ ਚਿੱਤ ਨਹੀਂ ਲਾਇਆ, ਹੋਰ ਪਾਸੇ ਭਟਕਦਾ ਫਿਰਦਾ ਰਿਹਾ।
ਬਿਗਸਿਓ ਪੇਖ ਰੰਗ ਕਸੁੰਭ ਕੋ।
ਜਿਵੇਂ ਕੁਸੁੰਬੇ ਦੇ ਰੰਗ ਨੂੰ ਵੇਖ ਕੇ ਸੱਚਾ ਮੰਨ ਕੇ ਖਿੜਿਆ ਹੋਇਆ ਵੇਖ ਕੇ ਖੁਸ਼ ਹੋਵੇ ਕੋਈ ਆਦਮੀ, ਇਉਂ ਖਿੜਿਆ ਹੋਇਆ ਕੁਸੁੰਬੇ ਵਾਂਗੂ ਜਵਾਨੀ ਦੇ ਨਾਲ ਕੁਸੁੰਬੇ ਦੇ ਫੁੱਲ ਦੀ ਨਿਆਈ ਚਿਹਰੇ ਚਮਕਦੇ ਵੇਖ ਕੇ ਪਰ ਇਸਤਰੀਆਂ ਦੇ ਪਰਾਏ ਘਰਾਂ ਨੂੰ, ਫਿਰ ਆਪਦੇ ਘਰ 'ਚ ਭਾਵੇਂ ਸੁੰਦਰ ਰੂਪ ਵਾਲੀਆਂ ਇਸਤਰੀਆਂ ਹੋਣ, ਫੇਰ ਵੀ ਸਾਧ ਸੰਗਤ ਜੀ ਪਰਾਏ ਘਰਾਂ ਨੂੰ ਜੋਹਣ ਤੱਕਣ ਵਾਸਤੇ, ਵਿਭਚਾਰ ਕਰਨ ਵਾਸਤੇ, ਤਾੜਨ ਵਾਸਤੇ ਜਾਂਦਾ ਹੈ, ਸੰਤੋਖ ਨਹੀਂ ਕਰਦਾ ਹੈ।
ਪਰ ਗ੍ਰਹਿ ਜੋਹਨ ਜਾਇਓ।
ਗ੍ਰਹਿ ਧਰਮ ਗਵਾਏ, ਸਤਿਗੁਰ ਨਹੀਂ ਭੇਟੇ ਦੁਰਮਤ ਘੂਮਣ ਘੇਰੇ। ਗ੍ਰਸਤ ਦੇ ਧਰਮ ਨੂੰ ਵੀ ਗਵਾ ਲਿਆ ਤੇ ਇਸ ਪ੍ਰਕਾਰ ਧਰਮ ਨੂੰ ਗਵਾ ਕੇ ਘੁੰਮਣ ਘੇਰੀ 'ਚ ਪਿਆ ਹੋਇਆ ਹੈ 84 ਲੱਖ ਜੂਨ ਦੇ ਵਿੱਚ। ਸਤਿਗੁਰਾਂ ਤੋਂ ਬਿਨਾਂ ਇਸ ਪ੍ਰਕਾਰ ਪਰਾਏ ਘਰਾਂ ਨੂੰ ਤੱਕਣ ਵਾਸਤੇ ਜਾਂਦਾ, ਗੁਰੂ ਸਾਹਿਬ ਦੀ ਸਿੱਖਿਆ ਨਹੀਂ ਧਾਰਦਾ ਹੈ। ਭਾਈ ਸਾਹਿਬ ਨੇ ਕਿਹਾ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ।
ਚਰਨ ਕਮਲ ਸਿਉ ਭਾਉ ਨਾ ਕੀਨੋ।
ਸੱਚੇ ਪਾਤਸ਼ਾਹ ਦੇ ਪਵਿੱਤਰ ਚਰਨਾਂ ਕਮਲਾਂ ਨਾਲ ਜੇ ਪ੍ਰੇਮ ਕਰਦਾ ਤਾਂ ਵੀ ਇਹਨੂੰ ਵਿਸ਼ੇ ਨਾ ਫੁਰਦੇ। ਪ੍ਰੇਮ ਨਹੀਂ ਕੀਤਾ ਮਹਾਰਾਜ ਦੇ ਚਰਨਾਂ ਕਮਲਾਂ ਨਾਲ, ਭਾਵਨਾ ਨਹੀਂ ਕੀਤੀ ਹੈ।
ਨਹਿ ਸਤਪੁਰਖ ਮਨਾਇਓ।
ਨਾ ਸਤ ਜੋ ਪੂਰਨ ਬ੍ਰਹਮ ਹੈ ਉਸ ਨੂੰ ਮਨਾਉਣਾ ਕੀਤਾ ਹਿਰਦੇ 'ਚ। ਸਤ ਸ੍ਰੇਸ਼ਟ ਜੋ ਪੁਰਖ ਮਹਾਤਮਾ ਤੱਤ ਵੇਤੇ ਹੈ, ਉਹਨਾਂ ਦੁਆਰਾ ਸਤ ਸਰੂਪ ਦਾ ਵੀ ਨਿਸ਼ਚਾ ਨਹੀਂ ਕੀਤਾ, ਮਨ 'ਚ ਨਹੀਂ ਆਇਆ।
ਧਾਵਤ ਕਉ ਧਾਵ ਹੈ ਬਹੁ ਭਾਂਤੀ।
ਧਾ ਜਾਣ ਵਾਲੇ ਜਿਹੜੇ ਪਦਾਰਥ ਹੈ ਨਾ, ਉਹਨਾਂ ਨੂੰ ਧਾਵਤ ਹਲਕਾਰਾ ਬਣ ਕੇ ਬਹੁਤ ਤਰ੍ਹਾਂ ਕਰਕੇ ਦੌੜਦਾ ਫਿਰਦਾ ਰਹਿੰਦਾ ਹੈ।
ਜਿਉ ਤੇਲੀ ਬਲਦ ਪਰਮਾਇਓ।
ਜਿਵੇਂ ਤੇਲੀ ਸਾਧ ਸੰਗਤ ਜੀ ਬਲਦ ਨੂੰ ਕੋਹਲੂ ਦੇ ਨਾਲ ਜੋੜ ਕੇ ਖੋਪੇ ਦੇ ਦਿੰਦਾ ਤੇ ਉਹ ਸਮਝਦਾ ਮੈਂ ਪੜਾਣੇ 'ਚ ਬਹੁਤ ਸਾਰੇ ਕਈ ਮੀਲ ਵਾਟ ਕਰ ਲਈ ਹੋਣੀ ਹੈ। ਜਦੋਂ ਉਹਦੇ ਖੋਪੇ ਖੁੱਲ੍ਹ ਗਏ ਉਦੋਂ ਪੈੜ ਪੜਾਣੇ 'ਚ ਹੀ ਖੜਾ ਵੇਖਦਾ ਤੇਲੀ ਦਾ ਬੈਲ ਜਿਹੜਾ। ਇਵੇਂ ਤੇਲੀ ਦੀ ਨਿਆਈ ਹੈਗੇ ਇਸਤਰੀ ਤੇ ਪੁੱਤਰ ਇਹਦੇ, ਇਹ ਬਲਦ ਦੀ ਨਿਆਈ ਜੋੜ ਕੇ ਬਿਹਾਰਾਂ ਵਿੱਚ ਜਿਸ ਪ੍ਰਕਾਰ ਕੋਹਲੂ ਦੇ ਲਾਲੇ ਭਰਮਾਈ ਦਾ, ਇਹਨਾਂ ਦੇ ਮੋਹ ਦੇ ਵਿੱਚ ਲਾਲੇ ਲਾਲੇ ਇਹਨਾਂ ਦੇ ਪਦਾਰਥ ਇਕੱਠੇ ਕਰਨ 'ਚ ਹੀ ਭਰਮਦਾ ਭਟਕਦਾ ਫਿਰਦਾ ਰਹਿੰਦਾ ਹੈ।
ਨਾਮ ਦਾਨ ਇਸਨਾਨ ਨਾ ਕੀਓ।
ਨਾ ਸੱਚੇ ਪਾਤਸ਼ਾਹ ਦਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਿਆ, ਨਾ ਆਪਦੀ ਧਰਮ ਦੀ ਕਿਰਤ ਕਰਕੇ ਦਾਨ ਦਿੱਤਾ, ਨਾ ਇਸ਼ਨਾਨ ਅੰਮ੍ਰਿਤ ਵੇਲੇ ਦਾ ਆਦੀ ਹੋਇਆ ਨਾ ਕੀਤਾ।
ਇਕ ਨਿਮਖ ਨਾ ਕੀਰਤ ਗਾਇਓ।
ਅੱਖ ਦੇ ਖੋਲ੍ਹਣ ਵਿੱਚ ਜਿੰਨਾ ਚਿਰ ਚੰਗਾ ਕੰਮ ਸੀ Kirtan ਗਾਉਣਾ, Kirtan ਵੀ ਅੱਖ ਦੇ ਖੋਲ੍ਹਣ ਵਿੱਚ ਜਿੰਨਾ ਚਿਰ ਵੀ ਨਹੀਂ ਗਾਇਆ, ਹੋਰ ਤਾਂ ਕੀ ਕਰਨਾ ਸੀ।
ਨਾਨਾ ਝੂਠ ਲਾਏ ਮਨ ਤੋਖਿਓ।
ਨਾਨਾ ਤਰ੍ਹਾਂ ਦੇ ਪਦਾਰਥਾਂ ਵਿੱਚ, ਝੂਠੇ ਪਦਾਰਥਾਂ ਚਿੱਤ ਨੂੰ ਲਾ ਲਾ ਕੇ ਮਨ ਨੂੰ ਬੜਾ ਪ੍ਰਸੰਨ ਕਰਦਾ ਹੈ।
ਨਹਿ ਬੂਝਿਓ ਅਪਨਾਇਓ।
ਅਤੇ ਨਾਨਾ ਤਰ੍ਹਾਂ ਦੇ ਦ੍ਰਿਸ਼ਟਾਂਤ ਦੇ ਦੇ ਕੇ ਲੋਕਾਂ ਨੂੰ ਨਾਨਾ
ਨਾਨਾ ਝੂਠ ਲਾਏ ਮਨ ਤੋਖਿਓ।
ਨਾਨਾ ਤਰ੍ਹਾਂ ਦੇ ਝੂਠੀਆਂ ਪ੍ਰਮਾਣ ਦ੍ਰਿਸ਼ਟਾਂਤ ਦੇ ਦੇ ਕੇ ਮਨ ਨੂੰ ਲੋਕਾਂ ਦੇ ਨੂੰ ਬੜਾ ਪ੍ਰਸੰਨ ਕੀਤਾ।
ਨਹਿ ਬੂਝਿਓ ਅਪਨਾਇਓ।
ਉਹ ਆਪਣੇ ਆਤਮਾ ਨੂੰ ਨਾ ਬੁੱਝਿਆ। ਐਸਾ ਗਿਆਨੀ ਹੈ, ਲੋਕਾਂ ਨੂੰ ਦਿੰਦਾ ਉਪਦੇਸ਼, ਅਵਰਾਂ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਰਾਨੀ ਰਾਖ ਤੇ ਖਾਇਆ ਘਰ ਕਾ ਖੇਤ।
ਪਰ ਉਪਕਾਰ ਨਾ ਕਬਹੂ ਕੀਏ।
ਪਰ ਦੁਸ਼ਮਣ ਦੇ ਉੱਤੇ ਵੀ ਸਹਾਇਤਾ ਕਰਨੀ, ਇਹ ਪਰਉਪਕਾਰ ਕਦੇ ਨਹੀਂ ਕਰ ਸਕਿਆ।
ਨਹੀਂ ਸਤਿਗੁਰ ਸੇਵ ਧਿਆਇਓ।
ਨਾ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ, ਨਾ ਮਹਾਰਾਜ ਦੇ ਨਾਮ ਨੂੰ ਧਿਆਉਣਾ ਕੀਤਾ ਇੱਕ ਚਿੱਤ ਹੋ ਕੇ।
ਪੰਚ ਦੂਤ ਰਚ ਸੰਗਤ ਗੋਸ਼ਟ।
ਇਹ ਪੰਜੇ ਦੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਜਿਹੜੇ, ਇਹਨਾਂ ਦੀ ਸਾਧ ਸੰਗਤ ਜੀ ਹਰ ਵਕਤ ਸੰਗਤ ਵਿੱਚ ਰਚਿਆ ਰਿਹਾ। ਕਦੇ ਕਾਮੀਆਂ ਦੇ ਨਾਲ ਮਿਲ ਗਿਆ, ਕਦੇ ਕ੍ਰੋਧੀਆਂ ਨਾਲ ਮਿਲ ਗਿਆ, ਕਦੇ ਲੋਭੀਆਂ ਨਾਲ ਮਿਲ ਗਿਆ, ਕਦੇ ਮੋਹ ਵਾਲਿਆਂ ਨਾਲ ਮਿਲ ਗਿਆ, ਕਦੇ ਹੰਕਾਰੀਆਂ ਨਾਲ ਮਿਲ ਗਿਆ। ਇਹਨਾਂ ਦੀ ਸੰਗਤ ਵਿੱਚ ਹੀ ਰਚਿਆ ਰਿਹਾ ਹਰ ਵਕਤ। ਇਹੋ ਹੀ ਗੋਸ਼ਟਾਂ, ਕਦੇ ਕਾਮ ਦੀ ਗੋਸ਼ਟ ਵੀ ਫਲਾਣੇ ਦੀ ਲੜਕੀ ਹੀ ਚੰਗੀ ਹੈ, ਫਲਾਣੇ ਦੀ ਨੂੰਹ ਬੜੀ ਚੰਗੀ ਹੈ, ਇਹੀਆਂ ਜਿਹੀਆਂ ਗੋਸ਼ਟਾਂ ਕਰਦਾ ਹੈ, ਚਰਚਾ ਕਰਦਾ ਹੈ।
ਮਤਵਾਰੂ ਮਦ ਮਾਇਓ।
ਅਤੇ ਫਿਰ ਸ਼ਰਾਬ ਪੀ ਲੈਂਦਾ, ਸ਼ਰਾਬ ਪੀ ਕੇ ਕਮਲਾ ਹੋ ਕੇ ਗੰਦੀ ਗਲੀ 'ਚ ਡਿੱਗ ਪੈਂਦਾ, ਕੁੱਤੇ ਮੂੰਹ 'ਤੇ ਧਾਰਾਂ ਮਾਰਦੇ ਹੈ, ਇਸ ਪ੍ਰਕਾਰ ਦੀ ਹਾਲਤ ਹੈ ਭੈੜੀ। ਮਤਵਾਰੋ ਕਮਲਾ ਹੋ ਰਿਹਾ ਹੈ, ਮਾਇਆ ਦੇ ਮਦ ਹੰਕਾਰ ਵਿੱਚ ਸ਼ਰਾਬਾਂ ਪੀ ਪੀ ਕੇ ਬਦਮਾਸ਼ੀਆਂ ਕਰਦਾ ਹੈ। ਇਸ ਪ੍ਰਕਾਰ ਮਾਇਆ ਰੂਪੀ ਸ਼ਰਾਬ ਪੜ ਕੇ ਪੀ ਕੇ ਮਦ ਅਮਲ ਚੜ੍ਹਨੇ ਕਰਕੇ ਮਤਵਾਰੋ ਕਮਲਾ ਹੋ ਰਿਹਾ ਹੈ, ਪਾਗਲ ਹੋ ਰਿਹਾ ਹੈ।
ਕਰੋ ਬੇਨਤੀ ਸਾਧ ਸੰਗਤ ਹਰ।
ਜੇ ਭਾਈ ਬਚਣਾ ਚਾਹੁੰਦੇ ਹੋ ਤਾਂ ਸਾਧ ਸੰਗਤ ਪਰਮੇਸ਼ਰ ਦੀ ਜੋ ਹੈ ਉਸ ਦੇ ਵਿੱਚ ਮਿਲ ਕਰਕੇ ਬੇਨਤੀ ਕਰੋ।
ਭਗਤ ਵਛਲ ਸੁਣ ਆਇਓ।
ਹੇ ਮਹਾਰਾਜ, ਤੈਨੂੰ ਭਗਤਾਂ ਦਾ, ਭਗਤੀ ਕਰਨ ਵਾਲਿਆਂ ਦਾ ਪਿਆਰ ਕਰਨ ਵਾਲਾ ਸੁਣ ਕੇ ਮੈਂ ਆਪਦੀ ਸੰਗਤ 'ਚ ਆਇਆ, ਮੇਰੀ ਰੱਖਿਆ ਕਰੋ ਸੱਚੇ ਪਾਤਸ਼ਾਹ। ਇਸ ਪ੍ਰਕਾਰ ਬੇਨਤੀ ਕਰੋ।
ਨਾਨਕ ਭਾਗ ਪਰਿਓ ਹਰ ਪਾਛੈ,
ਜਿਹੜੇ ਸਾਧ ਸੰਗਤ ਕੇ ਪਾਛੇ ਪਰਿਓ, ਸਤਸੰਗਤ ਦੇ ਪਿੱਛੇ ਪਵੇ ਤੇ ਬੇਨਤੀ ਕਰੇ, ਹੇ ਮਹਾਰਾਜ, ਮੈਂ ਭੱਜ ਕੇ ਆਪਦੀ ਸੰਗਤ ਦੇ ਪਿੱਛੇ ਪਿਆ ਹਾਂ।
ਰਾਖ ਲਾਜ ਅਪਨਾਇਓ।
ਅਤੇ ਫੇਰ ਸੰਗਤ ਦੇ ਨਾਲ ਮਿਲ ਕਰਕੇ ਸੁਣੇ, ਕਹੇ ਕਿ ਭਗਤਾਂ ਦਾ ਵਚਨ ਸੁਣ ਕੇ ਮੈਂ ਆਇਆ ਹਾਂ, ਹੇ ਹਰੀ ਆਪਦੀ ਸ਼ਰਨ ਪਿੱਛੇ ਪਏ ਹੈ, ਆਪਣੇ ਜਾਣ ਕੇ ਸਾਡੀ ਲੱਜਿਆ ਰੱਖੋ। ਇਉਂ ਬੇਨਤੀਆਂ ਕਰੇ ਤਾਂ ਛੁਟਕਾਰਾ ਹੋ ਸਕੇਗਾ।